ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਭਾਈ ਤਰੱਕੀਆਂ ਬਖਸ਼ੇ। ਬਾਕੀ ਮੋਟਰ ਬੈਠੇ ਜੀ, ਹਵਾ ਚੱਲਦੀ ਹੈ ਬਹੁਤ ਵਧੀਆ। ਵੀ ਅੱਜ ਹਵਾ ਦਾ ਕੋਈ ਸੁਰਜਾ ਨਹੀਂ ਹੈਗਾ, ਕਦੇ ਪਹਾੜ 'ਚ ਆ ਜਾਂਦਾ ਇੱਧਰ ਦੇ, ਜਾਂ ਪਹਾੜ ਕੰਨੀ ਦੀ ਹਵਾ ਆਉਂਦੀ, ਬਹੁਤ ਠੰਡੀ ਹਵਾ ਆਉਂਦੀ ਹੈ। ਵੀ ਕਦੇ ਪਛਵਾ ਜੀ ਆ ਜਾਂਦੇ, ਕਦੇ ਦੱਖਣ ਦਾ ਸਾਹ ਜਿਹਾ, ਘੁੰਮਣ ਘੇਰੀ ਜੀ ਪਈ ਵੀ ਹਵਾ ਦੀ। ਵੀ ਸਵੇਰੇ ਬਹੁਤ ਬੱਦਲ ਉੱਠਿਆ ਆਪਣੇ ਇੱਕ ਵਾਰ, ਸਾਰੇ ਉੱਪਰ ਕਾਲੀ ਘਟਾ ਇੱਧਰ, ਜਿੱਧਰ ਆਪਾਂ ਕਹਿੰਦੇ ਨਾ ਭੈਣੀ ਵਾਲੇ ਪਾਸੇ ਦੇ ਬੱਦਲ ਚੜ੍ਹ ਜਵੇ, ਵੀ ਸਾਡੇ ਮੀਂਹ ਪੈ ਕੇ ਹੀ ਜਾਂਦਾ। ਵੀ ਅੱਜ ਇੱਧਰ ਦੀ ਬੱਦਲ ਚੜ੍ਹਿਆ, ਸਵੇਰੇ ਸਾਝਰੇ ਹੀ ਚੜ੍ਹ ਗਿਆ ਤਾ ਬੱਦਲ, ਤਕਰੀਬਨ 4, 4:30 ਵਜੇ ਦੇਖਿਆ ਆਪਾਂ ਨੇ, ਘਟਾ ਜੀ ਹੈਗੀ ਤੀ, ਹਵਾ ਥੋੜ੍ਹੀ ਥੋੜ੍ਹੀ ਚੱਲਦੀ ਤੀ, ਹਵਾ ਨਹੀਂ ਅੱਜ ਚੱਲੀ ਬਹੁਤੀ। ਵੀ 6 ਕੁ ਵਜੇ ਲੱਗ ਗਿਆ ਤਾ ਮੀਂਹ ਪੈਣ ਆਪਣੇ, ਜਾਣੀ 45 ਚਲਾਏ ਚੱਲੇ ਆ, ਬਹੁਤਾ ਨਹੀਂ। ਜਦ ਸਟਾਰਟਿੰਗ ਕਰੀ ਹੈ, ਸਟਾਰਟਿੰਗ ਬਹੁਤ ਵਧੀਆ ਕਰੀ ਹੈ, ਮੋਟੀਆਂ ਮੋਟੀਆਂ ਕਿਣੀਆਂ ਗਿਰ ਕੇ ਇੱਕ ਵਾਰ ਸੋਹਣਾ ਛਾਛੜਾ ਜਿਹਾ ਉਤਰਿਆ। ਬੱਦਲ ਵੀ ਬਹੁਤ ਘੋਰਦਾ ਹੀ ਬਹੁਤ, ਐਂ ਤਾਂ ਵੀ ਲੈ ਅੱਜ ਕਰ ਦੂਗਾ ਰੀਝਾਂ ਪੂਰੀਆਂ ਸਾਰੀਆਂ, ਪਰ ਨਹੀਂ, 45 ਜੇ ਚਲਾਏ ਆ। ਚਲੋ ਹੁਣ ਮੌਸਮ ਜਿਹੜਾ ਇੰਨੇ ਕੁ ਗੱਲ ਠੰਡਾ ਜਿਹਾ ਹੋਇਆ ਵਾ, ਕਿਉਂ ਸਵੇਰੋਂ ਦਾ ਖੇਤ ਦੇ ਗਿੱਲੇ ਕਰਤੇ ਤੇ ਵੀ ਹੁਣ ਧੁੱਪਾਂ ਨਿਕਲੀ ਵੀ ਇਹੀ ਧੁੱਪਾਂ ਨੇ ਸੁਕਾ ਵੀ ਦਿੱਤੇ। ਜਿਹੜਾ ਪੰਤਾਲਾ ਚੱਲ ਜਿਹਾ ਹੋਇਆ ਤਾਂ ਬਹੁਤ ਨਹੀਂ ਜਾ, ਚਲੋ ਫਸਲਾਂ ਨੂੰ ਮਾੜਾ ਮੋਟਾ ਫਾਇਦਾ ਤਾਂ ਹੋਇਆ ਹੀ ਆ। ਵੀ ਇੱਕ ਮੌਸਮ ਵਿੱਚ ਤਬਦੀਲੀ ਬਹੁਤ ਆ ਗਈ। ਨਹੀਂ ਕੱਲ੍ਹ ਦੇਖਿਆ, ਕੱਲ੍ਹ ਗਰਮੀ ਬਹੁਤ ਸੀ। ਚਲੋ ਹਵਾ ਚੱਲਦੀ ਤੀ, ਉਨਾ ਫਰਕ ਨਹੀਂ ਤਾਂ ਪੈਂਦਾ ਹੈਗਾ। ਜਾਣੀ ਕੱਲ੍ਹ ਰਾਤ ਵੀ ਵੱਟ ਬਹੁਤ ਆ, ਰਾਤ 12 ਵਜੇ ਤੱਕ ਵੀ ਵੱਟ ਬਹੁਤ ਰਿਹਾ। ਇਹ ਵੱਟ ਤੇ ਨਿਸ਼ਾਨੀ ਜਿਹੀ ਹੋ ਜਾਂਦੀ ਵੀ ਕੁਛ ਨਾ ਕੁਛ ਚਾਂਸ ਹੋਊਗੇ, ਪਰ ਅੱਗੇ ਹਵਾ ਸਾਰਿਆਂ ਤੋਂ ਪਹਿਲਾਂ ਹਵਾ ਆਉਂਦੀ ਹੈ। ਜਿਹੜੀ ਹਵਾ ਆਉਂਦੀ ਉਹ ਗਰਦ ਧੂੜ ਦੇ ਅੰਤ ਹੀ ਨਹੀਂ, ਕਿਉਂ ਇੱਕ ਤਾਂ ਲੇਜ਼ਰ ਵੱਜੇ ਕਰਾਹਾਂ ਕਰਾਹ, ਖੇਤ ਸੁੱਕੇ ਪਏ ਆ, ਵੀ ਉਹਦੇ ਕਰਕੇ ਗਰਦ ਉੱਡਦੀ ਆ ਬਹੁਤ। ਪਰ ਅੱਜ ਪਹਿਲਾਂ ਮੀਂਹ ਪਿਆ, ਮੀਂਹ ਦੇ ਬਾਅਦ ਚਲੋ ਫਿਰ ਆਈ ਆ ਹਵਾ, ਬਹੁਤੀ ਨਹੀਂ ਆਈ ਹੈਗੀ, ਹਿਸਾਬ ਦੀ ਆਈ ਆ, ਲੱਗਦੇ ਇੱਕਣ ਦਾ ਵੀ ਹਨੇਰੀ ਆਊਗੀ। ਕਈ ਜਗ੍ਹਾ ਬੁੱਲੇ ਜੇ ਜ਼ੋਰ ਜਿਹਾ ਲਾਉਂਦੇ ਤੇ, ਪਰ ਆਏ ਬਾਅਦ ਚ ਸਾਰੇ ਹੀ। ਕਿਉਂ ਫਿਰ ਗਰਦ ਉੱਡਣੇ ਵਾਲਾ ਦਾ ਚਾਂਸ ਰਿਹਾ ਹੀ ਨਹੀਂ ਹੈਗਾ। ਮੀਂਹ ਸੋਹਣਾ ਪੈ ਲਿਆ ਤਾਂ ਪੰਤਾਲੇ ਚੱਲ ਜਾ ਵੀ ਵਧੀਆ ਹੋ ਲਿਆ। ਚਲੋ ਇੱਕਣ ਵੀ ਤੀਏ ਚੌਥੇ ਦਿਨ ਪਈ ਜਾਵੇ ਮਾੜਾ ਮੋਟਾ ਦਰਖਤਾਂ ਨੂੰ ਜਿਹੜੇ ਨਹੀਂ ਜਿੱਥੇ ਪਾਣੀ ਲੱਗਦਾ ਹੈਗਾ, ਜਿੱਕਣ ਹੁਣ ਮੋਟਰ ਮੂਟਰ ਪਰ ਖੜੇ ਆ, ਉੱਪਰ ਖਾਲ ਖੂਲ ਦਾ ਬੰਦੋਬਸਤ ਨਹੀਂ ਬਣਦਾ ਕਿਤੇ, ਉੱਥੇ ਉਹਨਾਂ ਨੂੰ ਪਾਣੀ ਲੱਗ ਜਾਂਦਾ, ਫਸਲਾਂ ਹਰੇਕ ਹੀ ਪਾਣੀ ਮੰਗਦੀਆਂ। ਵੀ ਪਾਣੀ ਦਾ ਚਲੋ ਫਿਰ ਵੀ ਬਹੁਤ ਜਿਹੜਾ ਅੱਜ ਮੀਂਹ ਪਿਆ ਪੰਤਾਲੇ ਚੱਲਿਆ, ਚਿਹਿਆ ਬਹਾਇਓ ਖੇਤ ਤਾਂ ਗਏ ਸੁੱਕ, ਪਰ ਜਿੱਕਣਾ ਆਪਣੀ ਚਰੀਆਂ ਨੂੰ ਮੈਂ ਕੱਲ੍ਹ ਚਰੀ ਨੂੰ ਪਾਣੀ ਲਾਉਣ ਲੱਗਾ ਤਾਂ ਬੰਦ ਕਰਤਾ ਤਾ। ਵੀ ਤਕਰੀਬਨ 2-3 ਦਿਨ ਕੱਢ ਦੇਣੇ ਉਹਨਾਂ ਉਹਦੇ ਗਲੇ, ਕਿਉਂ ਚਰੀ ਦਾ ਹੁਣ ਥੱਲੇ ਧੁੱਪਾਂ ਨਹੀਂ ਲੱਗਦੀ ਹੈਗੀ, ਸੁੱਕਦਾ ਨਹੀਂ ਹੈਗਾ। ਵੀ ਇੱਕ ਜਿਹੜਾ ਜਿਵੇਂ ਹੁਣ ਦਰਖਤ ਹੈ ਆਪਣੇ ਆ ਫਸਲ ਹੈ, ਜਿਹੜਾ ਉੱਪਰ ਤੇ ਪਾਣੀ ਮੀਂਹ ਵਾਲਾ, ਇਹ ਤਾਂ ਰੇਹ ਮੰਗਣ ਲੱਗਦਾ ਪਾਣੀ। ਫਿਰ ਦੂਆ ਪਾਣੀ ਵੀ ਕੰਮ ਕਰਨ ਲੱਗ ਜਾਂਦਾ ਆਪਣਾ, ਮੋਟਰਾਂ ਦਾ ਵੀ ਪਾਣੀ। ਵੀ ਚਲੋ ਠੀਕ ਹੈ, ਸਾਰਿਆਂ ਦੇ ਬਾਅਦ ਤਾਂ ਜਿਹੜਾ ਗਰਮੀ ਨੂੰ ਬਹੁਤ ਹੀ ਉਹਤੇ ਆਰਾਮ ਮਿਲ ਗਿਆ। ਪਰ ਅੱਜ ਜਿਹੜੀ ਹਵਾ ਚੱਲਦੀ ਹੁਣ ਘੁੰਮਣ ਘੇਰੀ ਚੱਲਦੀ ਹੈ, ਕਦੇ ਦੱਖਣ ਹੋ ਜਾਂਦਾ, ਕਦੇ ਪਹਾੜ 'ਚ ਸਾਹ ਜਿਹਾ ਆਉਣ ਲੱਗ ਜਾਂਦਾ, ਕਦੇ ਪਛਵਾ ਜਾ ਚੱਲਦੀ ਵੀ ਸੋਹਣੀ ਆ, ਇੰਨੀ ਵੀ ਘੱਟ ਚੱਲਦੀ ਆ, ਸੋਹਣੀ ਫਿਰ ਵੀ ਹਵਾ ਲੱਗਦੀ ਆ। ਵੀ ਚਲੋ ਬਾਕੀ ਦਿਖਾਉਂਦੇ ਜੀ ਕਾਰੋਬਾਰ ਹੋਰ।
ਬਾਕੀ ਅੱਜ ਉਧਰ ਸਰਬਜੀਤ ਨਾਲ ਟਰੈਕਟਰ ਵੀ ਕੱਢਣਾ ਤਾ ਮੱਕੀ ਦਾ। ਉਧਰ ਬੱਦਲ ਚੜ੍ਹਿਆ, ਕਿਣੀਆਂ ਜਿਹੀਆਂ ਲੱਗ ਗਿਆ ਪੈਣ, ਉਧਰ ਮੌਕੇ ਕੱਢਣਗੇ, ਟਰਾਲਾ ਭਰਿਆ ਖੜਾ ਤਾ ਵੀ ਉਹ ਸਮਕਾ ਉੱਥੇ ਟਰਾਲਾ ਉਹਨਾਂ ਦਾ ਵੀ ਫਸ ਗਿਆ। ਦੋ ਤਿੰਨ ਟਰੈਕਟਰ ਪਾਏ ਅੱਗੇ ਪਿੱਛੇ, ਫਿਰ JCB ਵਾਲਾ ਕੰਮ ਹੋ ਗਿਆ ਤਾਂ ਇੱਕ ਵਾਰ ਮੰਗਾਉਣ ਨੂੰ ਵੀ। ਚਲੋ ਉਹ ਵੀ ਦਿਖਾਉਂਦੇ ਆਪਾਂ ਨੇ, ਜਿੰਨਾ ਕੁ ਕੈਮਰੇ 'ਚ ਕੈਦ ਕਰਿਆ ਦਿਖਾਵਾਂਗੇ। ਜ਼ੋਰ ਜ਼ੋਰ ਲਾ ਕੇ ਕੱਢਣਾ ਪਿਆ, ਨਿਕਲ ਗਿਆ ਚਲੋ, ਨਹੀਂ ਤਾਂ ਫਿਰ ਦਕੰਮਣ ਛਿੜ ਜਾਂਦਾ ਇੱਕ ਵਾਰ ਜੇ JCB ਗੱਲ, ਫਿਰ ਹੁਣ ਤੁਹਾਨੂੰ ਪਤਾ ਖਰਚਾ ਵੱਧਦਾ ਉਹਦਾ ਵੀ। ਉਹਦਾ ਵੀ ਐਂ ਲੱਗਦਾ ਤਾ ਵੀ JCB ਗੱਲ ਵੀ ਨਿਕਲਣਾ ਹੈਗਾ, ਵੀ ਇਹ ਤਾਰ ਕੇ ਲੱਦਣਾ ਪੈਣਾ, ਫਿਰ ਦਕੰਮਣ ਹੋ ਜਾਂਦਾ ਸਾਰਾ ਹੀ। ਚਲੋ ਨਿਕਲ ਗਿਆ, ਬਹੁਤ ਔਖਾ ਹੈ ਕਿ ਖੇਤ ਤਿਲਕਣ ਜਿਹੀ ਹੋ ਗਈ ਤੀ, ਪਾਣੀ ਖੜ ਗਿਆ ਤਾਂ ਮੱਕੀ ਵਾਲੇ ਖੇਤ ਤੇ, ਫਿਰ ਟਰੈਕਟਰ ਗਿੱਲੇ ਵਿੱਚ ਕੰਮ ਨਹੀਂ ਕਰਦਾ ਹੈਗਾ। ਚਲੋ ਉਹ ਵੀ ਆਪਾਂ ਜਿੰਨਾ ਕੈਦ ਕਰਿਆ ਤੁਹਾਨੂੰ ਦਿਖਾਵਾਂਗੇ। ਬਾਕੀ ਹੋਰ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਆਪਣੇ। ਲੋ ਜੀ, ਚੱਲ ਪਿਆ ਮੀਂਹ ਵਾਲਾ ਕੰਮ। ਬੱਦਲ ਹੋਇਆ ਵਾ ਸਾਡੇ ਅੱਜ ਬਹੁਤ। ਅੱਜ ਸਾਨੂੰ ਤੜਕੇ ਹੀ ਨਿਕਲਿਆ ਬੱਦਲ ਵੀ ਅੱਜ ਹਵਾ ਨਹੀਂ ਹੈਗੀ। ਹਵਾ ਨਾ ਹੋਣ ਕਰਕੇ ਮੀਂਹ ਬਹੁਤ ਵਧੀਆ ਹੁੰਦਾ। ਦੇਖੋ ਸੁੱਕਾ ਸਾਕਾ ਖੜਾ ਐਨ ਵਧੀਆ ਵੀ ਸੋਹਣਾ ਚੱਲ ਪਿਆ ਕੰਮ। ਇੰਨੇ ਜੇ ਫਸਲਾਂ ਨੂੰ ਬਹੁਤ ਫਾਇਦਾ ਹੋ ਜਾਣਾ। ਕਿਉਂ ਆਪਾਂ ਪਾਣੀ ਦੂਆ ਲਾਉਂਦੇ ਆ, ਪਾਣੀ ਦੂਆ ਜਿਹੜਾ ਮੋਟਰ ਵਾਲਾ ਉਹਦਾ ਕੋਈ ਇੰਨਾ ਉਹ ਨਹੀਂ ਹੈਗਾ। ਇਹ ਤਾਂ ਇੱਕ ਵਾਰ ਟਾਈਮ ਜਿਹਾ ਟਪਾਉਣੇ ਵਾਲਾ ਕੰਮ ਹੋ ਜਾਂਦਾ। ਜਿਹੜਾ ਹੁਣ ਆਹ ਮੀਂਹ ਪੈ ਗਿਆ, ਮੀਂਹ ਤੇ ਬਾਅਦ ਉਹ ਵੀ ਕੰਮ ਕਰਨ ਲੱਗ ਜਾਂਦਾ ਪੂਰਾ। ਚਲੋ ਹਲੇ ਸਟਾਰਟ ਹੀ ਹੋਇਆ, ਸਟਾਰਟਿੰਗ ਸੋਹਣੀ ਆ ਹਲੇ ਇਹਦੀ ਜਿਹੜੀ ਹੋਈ ਹੈ। ਬਾਕੀ ਦੇਖਦੇ ਆ ਕਿਆ ਕੁਝ ਕਰਦਾ ਹੁਣ ਇਹ। ਹਲੇ 6 ਵਜੇ ਹੋਏ ਆ ਸਵੇਰ ਦੇ। ਦਬਾਤੀ ਕਰਦਾ ਹੁਣ। ਆ ਪਹਿਲਾ ਮੀਂਹ ਮੈਂ ਪਿਆ ਜਿਹੜਾ ਹਵਾ ਦੇ ਬਗੈਰ ਪਿਆ।
ਹਾਂ।
ਨਹੀਂ ਤਾਂ ਇਹਨਾਂ ਧੂੜ ਗੈਲ ਭਰ ਦੇਣੇ ਤੇ ਸਾਰੇ ਹੀ।
ਹੁਣ ਊਂ ਵੀ ਪੈਣਾ ਵੀ ਟਿਕਵਾਂ ਮੀਂਹ।
ਵਧੀਆ, ਚਾਹੀਦਾ ਵੀ ਹੈ। ਜਿਹੜਾ ਫਿਰ ਮੋਟਰਾਂ ਦਾ ਪਾਣੀ ਵੀ ਕੰਮ ਕਰਨ ਲੱਗ ਜਾਂਦਾ ਖੇਤਾਂ ਨੂੰ। ਜਹਾ ਕਢਾਈ ਟਰੈਕਟਰ ਉਹਨਾਂ ਦਾ।
ਟਰੈਕਟਰ ਦਾ ਮੂਹਰੇ ਪਈ ਹੋਣੀ ਆ। ਦੋ ਵਾਰ ਦੇਖ।
ਲੋ ਬਾਈ, ਉਧਰ ਸਰਬਜੀਤ ਦਾ ਟਰੈਕਟਰ ਕੱਢਣ ਲੱਗੇ ਤੇ ਮੱਕੀ ਦਾ ਭਰਿਆ ਵਾ, ਉਹ ਫਸ ਗਿਆ ਖੇਤ 'ਚ। ਉਧਰ ਮੀਂਹ ਪੈਣ ਲੱਗ ਗਿਆ। ਹੁਣ ਸਰਬਜੀਤ ਦਾ ਇਹਨਾਂ ਦਾ ਟਰੈਕਟਰ ਲੈਣ ਆਇਆ ਵੀ ਨੇਤਰ ਵਾਲਾ। ਇੰਨੇ ਕੁ ਨਹੀਂ ਗਿੱਲਾ ਕਰ ਦੇਣਾ ਉਹ ਖੇਤ ਨੇ, ਸੁੱਕੇ 'ਚ ਜੇ ਕੱਢ ਲੈਂਦੇ ਗੱਲ ਹੋਰ ਤੀ। ਬੱਦਲ ਹੈਗਾ ਬਹੁਤ, ਕਰੂਗਾ ਕੁਛ ਨਾ ਕੁਛ। ਇੱਧਰ ਨੂੰ ਬਹੁਤ ਖੜਾ ਬੱਦਲ। ਲਓ ਜੀ, ਹਲੇ ਚੱਲਦਾ ਟਿਕ ਕੇ ਹੀ ਹੈ, ਯਾਨੀ ਫਾਇਦਾ ਬਹੁਤ ਹੈ, ਜਿੰਨਾ ਪਿਆ ਰਸਮਾ ਜਿਹਾ ਪੈਂਦਾ, ਹਲੇ ਪੈ ਰਿਹਾ ਮੀਂਹ, ਪਰ ਕਰੂਗਾ, ਦਿਖਾਊਗਾ ਜੌਹਰ। ਤੜੀ ਨੂੰ ਕੱਲ੍ਹ ਪਾਣੀ ਛੱਡਿਆ ਤੇ ਲਾਈਟ ਭੱਜ ਗਈ ਜਦੇ। ਚਲੋ ਅੱਜ ਲਾ ਦੇਣਾ ਹੁਣ ਮੀਂਹ ਨੇ ਪਾਣੀ। ਮੀਂਹ ਵਾਲਾ ਪਾਣੀ ਤਾਂ ਇੱਕ ਕਿਸਮ ਦਾ ਰੇਹ ਮੰਗਣ ਲੱਗਦਾ।
ਜਾਂਦੀ ਆਈ ਛਾਲਾਂ ਮਾਰਦੀ, ਇੱਕ ਸੁੰਡੀ ਦੀ ਸਪਰੇਅ ਨੇ ਹੀ ਕਾਮਯਾਬ ਕਰਤੀ। ਗਰਮੀ ਦਾ ਅੰਤ ਕੋਈ ਨਹੀਂ, ਸਾਰੀ ਰਾਤ ਦੀ ਗਰਮੀ ਸੀ। ਵੈਸੇ ਹੁਣ ਹਵਾ ਵੀ ਚੱਲਦੀ, ਮੀਂਹ ਪੈਂਦਾ, ਠੰਡ ਲੱਗਣ ਲੱਗ ਪਈ ਕਿਸਮ ਦੀ। ਬਾਈ ਦੀ ਬੀਜੀ ਪਨੀਰੀ, ਬਾਕੀ ਉਧਰ ਆਪਣੇ ਵਾਲੀ ਸਵੇਰੋਂ ਭਰ ਕੇ ਤੇ ਪਾਣੀ ਸਾਜਰੇ ਸਾਜਰੇ, ਵੀ ਲਾਈਟ ਨਾ ਭੱਜ ਜਵੇ, ਪਰ ਲਾਈਟ ਭੱਜ ਗਈ, ਫਿਰ ਐਨ ਟਾਈਮ ਗੱਲ ਭਰ ਗਈ। ਉਹ ਬਾਈ ਪਿਆ ਵਾ ਬੀਂਗ ਬਲਾਂਗੜਾ ਇੱਧਰ। ਇਹ ਨਹੀਂ ਨਿਕਲਦਾ ਲੱਗਦਾ ਹੁਣ।
थोड़ा जा हिलिया।
ਬਾਈ ਲੂਰ ਲੂਰ ਹੋਇਆ।
ਆਹਾ।
ਆਪਣੇ ਵਾਲੀ ਸਾਈਡ ਨੂੰ ਕਰ ਲਾ ਮਾੜਾ ਜਿਹਾ ਇੱਧਰ ਨੂੰ ਬਸ। ਟਰਾਲੀ ਦਾ।
ਇਹ ਥੱਲੇ ਲੱਗ ਗਿਆ। ਉਹ ਪਿੱਛੇ ਵੀ ਐਂਗਲ ਚ ਅੱਗੇ ਫਸ ਗਿਆ। ਉਹ ਜੱਗੇ, ਜਿਹੜਾ ਉਹ ਪਿੱਛੇ ਡਾਲੇ ਵਾਲਾ ਐਂਗਲ ਫਸਿਆ ਵਾ।
ਪੱਟ ਲੈਣਾ ਸਾਰਾ ਕੁਝ ਰੁੜ ਪਿਆ।
ਆਹੋ, ਆਏ ਤਾਂ ਫਿਰ ਟਾਇਰ ਮਾੜੇ ਜਿਹੇ ਗਿੱਠ ਹੋ ਗਿਆ, ਉੱਪਰ ਚੜ੍ਹ ਜਾਣੇ, ਉੱਚੇ ਹੋ ਗਏ, ਫਿਰ ਚੱਕ ਹੋ ਜਾਣਾ।
ਲੈ ਜੀ।
ਇਧਰਲੀ ਸਾਈਡ ਜੇ ਇਹਦੇ
ਇੱਧਰ ਆ ਹੁਣ ਮੂਹਰੇ। ਰੁਕੋ ਇੱਕ ਮਿੰਟ।
ਇਹਦੇ ਬਰਾਬਰ ਬਰਾਬਰ।
ਲੋ ਜੀ, ਫੇਰ ਹੋ ਗਿਆ ਸਟਾਰਟ। ਰਹਿ ਗਿਆ ਕੰਮ। ਟਰਾਲੇ ਖਿੱਚੇ ਦਾ ਬਹੁਤ ਆ ਵੈਸੇ, ਉੱਚਾ ਕਰਤਾ ਪੂਰਾ ਐਨ। ਟਰਾਲਾ ਤਾਂ ਹੋ ਗਿਆ ਪੱਧਰਾ ਐਨ।
ਉਹ ਜੱਗੇ, ਮੈਂ ਕਹਿੰਦਾ ਪਿੱਛੇ ਮਿੱਟੀ ਪਵਾ ਲਾ, ਟਰਾਲਾ ਪੱਧਰਾ ਹੋ ਗਿਆ ਐਨ, ਇੰਨਾ ਉੱਚਾ ਹੋ ਗਿਆ। ਟਾਇਰ ਫੇਰ ਥੱਲੇ ਨਹੀਂ ਲੱਗੂਗਾ, ਉੱਚਾ ਹੋ ਜਾਊਗਾ ਐਨ। ਬਹੁਤ ਫਰਕ ਪੈ ਗਿਆ, ਟਰਾਲਾ ਦੇਖ 2 ਫੁੱਟ ਉੱਚਾ ਹੋ ਗਿਆ ਪਿੱਛੇ ਦੇ। ਹਾਂ, ਟੋਆ ਭਰ ਦੋ ਪਿੱਛੇ ਦੇ, ਫੇਰ ਪੱਧਰਾ ਹੋਊਗਾ।
ਪਿੱਛੇ ਫੇਰ ਕਰ ਦੇਣਾ ਮਿੱਟੀ।
ਫੇਰ ਛੱਡੇ ਦੁਬਾਰੇ। ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਚੱਲ, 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 ਚੱਲ। ਚੱਲ, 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 ਚੱਲ। ਨਹੀਂ, ਖੜ ਗਿਆ, ਕੰਮ ਨੇੜੇ ਹੀ ਆ ਗਿਆ ਤਾ ਤਕਰੀਬਨ। ਬਹੁਤ ਜ਼ੋਰ ਮਾਰ ਗਿਆ ਟਰੈਕਟਰ। ਐਸੇ ਨਿਕਲ ਹੀ ਗਿਆ ਟਰੈਕਟਰ, ਬਾਹਰ ਹੀ ਗਿਆ ਟਰੈਕਟਰ। ਲਾਓ, ਲਾਓ, ਮਿੱਟੀ ਲਾਓ ਪਿੱਛੇ ਦੇ।
ਗਿਆ ਜੀ।
ਹਾਂ, ਹੁਣ ਤਾਂ ਨਿਕਲਿਆ ਭਈਆ ਬਾਹਰ।
ਓ ਗਗਨ ਓਏ, ਓ ਮਿੱਟੀ ਪਿੱਛੇ ਪਾ ਲਾ ਤੂੰ।
ਓ ਪਾ ਲਾ ਤੂੰ, ਆ ਜਾ। ਆ ਚੜ੍ਹ ਗਿਆ ਤਾ ਟਰੈਕਟਰ, ਪਤਾ ਨਹੀਂ ਕਾਹਦੇ ਖੜ ਗਏ। ਆ ਤਾਂ ਉੱਪਰੇ ਗਿਆ ਹੁਣ ਤਾਂ। ਹਾਂ, ਹਾਂ। ਭਰ ਦੋ, ਭਰ ਦੋ ਟੋਏ ਇੱਕ ਵਾਰ।
ਭਰ ਦੇ ਟੋਆ।
ਹਾਂ, ਲੱਗ ਗਿਆ, ਪਾ ਦੇ ਪਿੱਛੇ ਟਰੈਕਟਰ ਦਾ।
ਨਹੀਂ। ਲਾਈਨ 'ਚ ਨਹੀਂ ਰਹਿ ਗਏ।
ਟਰੈਕਟਰ ਸਿੱਧੇ ਨਹੀਂ ਤੇ ਹੈਗੇ।
ਮੁਸ਼ਕਲ ਆ ਬਾਈ।
ਉੱਧਰ ਦਬ ਗਈ ਹੁਣ।
ਉੱਧਰ ਦਬ ਗਿਆ, ਇੱਧਰ ਠੀਕ ਹੈ।
ਇਹ ਇੱਧਰ ਗੜਬੜ ਆ ਕੰਮ।
ਕਿਆ ਹਾਲ ਆ ਤੇਰਾ?
ਜੀ।
ਗਾਇਬ ਰਹੇ 4 ਦਿਨ।
3 ਦਿਨ। ਤਿੰਨ ਨਹੀਂ, 2 ਦਿਨ ਰਿਹਾ, ਪਰਸੋਂ ਦੁਕਾਨ ਖੋਲ੍ਹ ਲਈ ਤੀ, ਕੱਲ੍ਹ ਨਹੀਂ ਖੋਲ੍ਹੀ।
ਆਹੋ, ਪਰਸੋਂ ਵੀ ਅੱਗੇ ਪਿੱਛੇ ਖੋਲ੍ਹੀ ਹੋਣੀ ਆ। ਇਹ ਕਿੱਥੇ ਕੁ ਪੈ ਜਾਂਦਾ ਪਿੰਡ ਜਾ ਕੇ?
ਇਹ ਨੂਰਪੁਰ ਬੇਦੀਆਂ ਦੇ, ਤੇਰਾ ਰੋਪੜ ਤੇ ਨੂਰਪੁਰ ਬੇਦੀਆਂ ਰੋਡ ਗਿਆ ਇਹ।
ਨੂਰਪੁਰ ਬੇਦੀਆਂ ਮੈਂ ਤਾਂ ਗਿਆ ਹੀ ਨਹੀਂ ਯਾਰ ਕਦੇ। ਮੈਂ ਤਾਂ ਇੱਕ ਵਾਰ ਨਾ, ਉਦੋਂ ਤੇਰਾ ਹੋਲੇ ਮਹੱਲੇ ਨੂੰ ਗਿਆ ਤਾਂ ਉੱਧਰ ਨੂੰ ਕਹਿੰਦੇ ਭੀੜ ਬਹੁਤ ਹੀ, ਕਸ਼ਮੀਰੀ ਬਾਈ ਮੇਰੇ ਨਾਲ ਤਾਂ ਜਦ ਇੱਕ ਵਾਰ ਇੱਧਰ ਨੂੰ ਅਸੀਂ ਬੱਸ ਚੜ੍ਹ ਕੇ ਗਏ, ਬਹੁਤ ਦੂਰ ਨੂੰ ਘੁੰਮ ਕੇ ਗਏ ਸੀ।
ਜਿਹੜਾ ਆਪਣਾ ਰੋਪੜ ਦਰਿਆ ਹੈੱਡ ਵਾਲਾ ਪੁਲ ਪਾਰ ਕਰਦੀ ਸਾਰੇ ਉਹਨੂੰ।
ਹਾਂ, ਹਾਂ, ਸਮਝ ਗਿਆ ਮੈਂ, ਭਿੰਡਰ ਨਗਰ।
ਭਿੰਡਰ ਨਗਰ ਨੂੰ।
ਹਾਂ, ਗੜ੍ਹ ਬਾਗੇ
ਰੋਡ ਸਿੱਧਾ ਹੀ ਨੂਰਪੁਰ ਬੇਦੀਆਂ ਗਿਆ।
ਅੱਛਾ, ਗੜ੍ਹ ਬਾਗੇ ਵਾਲਾ।
ਹਾਂ, ਗੜ੍ਹ ਬਾਗੇ ਵਾਲਾ।
ਹਾਂ।
ਉਹ ਨੂਰਪੁਰ ਬੇਦੀਆਂ ਗਿਆ, ਨੂਰਪੁਰ ਬੇਦੀਆਂ ਤੇ 5 ਕਿਲੋਮੀਟਰ ਉਰਾਂ ਪਿੰਡ ਹੈ ਪੱਟੋਂ।
ਅੱਛਾ।
ਉੱਥੇ ਉਤਾਰ ਕੇ ਆਂਦੀ ਹੈ।
ਅੱਛਾ।
ਇੱਧਰ ਨੂੰ ਤਾਂ ਨਹੀਂ ਜਾਂਦੇ, ਇੱਧਰ ਨੂੰ ਚੜ੍ਹਾਈ ਬਹੁਤ ਹੈ ਗੜ੍ਹ ਬਾਗੇ ਵਾਲੀ।
ਗੜ੍ਹ ਬਾਗੇ ਵਾਲੀ।
ਉਹ ਟਰੈਕਟਰ ਚੜ੍ਹਦਾ ਨਹੀਂ ਹੈਗਾ।
ਹਾਂ।
ਫਿਰ ਇਹ ਆਪਣੇ ਘਨੌਲੀ, ਘਨੌਲੀ ਤੇ ਭਰਤਗੜ੍ਹ, ਭਰਤਗੜ੍ਹ ਤੇ ਕੀਰਤਪੁਰ ਤੇ ਉਹਨਾਂ 3 ਕਿਲੋਮੀਟਰ ਬੁੰਗਾ, ਬੁੰਗਾ ਸਾਹਿਬ, ਉੱਥੇ ਤੇ ਮੁੜਨਾ ਪੈਂਦਾ।
ਬੁੰਗੇ। ਹਾਂ, ਠੀਕ ਹੈ ਜੀ। ਉਹ ਉੱਥੇ ਹੁਣ ਮੈਂ ਕਹਿੰਦਾ ਪੁਲ ਲੱਗ ਗਿਆ ਤੇਰਾ ਇੱਧਰ ਜਿੱਥੇ ਮੁੜਦੇ।
ਉੱਥੇ ਤੇ ਮੁੜ ਦਰਿਆ ਨੂੰ।
ਅੱਛਾ, ਅੱਗੇ ਉੱਥੇ ਨਾ ਉਹਦਾ ਲੱਕੜੀ ਦਾ ਪੁਲ ਤਾਂ ਥੱਲੇ ਢੋਲ ਜਿਹੇ ਤੇ ਥੱਲੇ।
ਹਾਂ ਹਾਂ, ਲੱਕੜੀ ਦਾ ਪੁਲ ਹੁੰਦਾ ਤਾ। ਹਾਂ ਹਾਂ, ਹੁਣ ਬੜਾ ਜਿੱਦਾਂ ਹੈਡਪੁਰ ਪੁਲ ਹੈ।
ਹਾਂ, ਉੱਥੇ ਅਸੀਂ ਬਰਾਤ ਗਏ ਤੇ ਇੱਕ ਵਾਰ ਉੱਧਰ।
ਅੱਛਾ, ਜਿਵੇਂ ਹੈਡਪੁਰ ਪੁਲ ਹੈ, ਇਹੋ ਜਿਹਾ ਪੁਲ ਲੱਗ ਗਿਆ ਬੜਾ ਹੁਣ।
ਹਾਂ ਹਾਂ, ਅੱਛਾ।
ਪੁਲ ਦੇ ਗੈਲੇ ਮੁੜ ਕੇ ਫਿਰ ਪਿੰਡ ਆਣਾ ਬੈਂਸਾਂ, 5 ਕਿਲੋਮੀਟਰ ਉਹਨਾਂ ਬੈਂਸਾਂ ਤੇ ਫਿਰ 3 ਕੁ 2 ਕਿਲੋਮੀਟਰ ਉਹਨਾਂ ਕਿਲੋਮੀਟਰ।
ਮੈਂ ਕਹਿੰਦਾ 40 ਕਿਲੋਮੀਟਰ ਬਣ ਜਾਣਾ ਹੋਣਾ, 40 45 ਹੈਗਾ।
47 ਕਿਲੋਮੀਟਰ ਹੈ, 47 48।
47 ਕਿਲੋ ਬਹੁਤ ਬਾਹਰ ਦੂਰ ਹੈ।
ਹੂੰ।
ਚੱਲ ਇਹਨਾਂ ਵੀ ਰੋਡ ਵਧੀਆ ਹੋਇਆ ਨਾ।
ਹਾਂ, ਦੋ।
ਜਿਹੜਾ ਗਾਹਾਂ ਵਾਲਾ ਸਿੰਗਲ ਹੈ ਬੁੰਗਾ ਸਾਹਿਬ ਦੇ।
ਉਹ ਵੀ ਪੱਟੀ ਵਾਲਾ ਰੋਡ ਹੈ।
ਅੱਛਾ, ਠੀਕ ਹੈ।
ਹਾਂ, ਉਹ ਵੀ ਪੱਟੀ ਵਾਲਾ ਹੈ। ਹਾਂ, ਜਿਹਨੇ ਬੰਦਾ ਦੱਬੀ ਜਾਈ ਜਾਂਦਾ।
ਸਰਵ ਜੀ ਉੱਚੀ ਜਾਂਦਾ ਹੈ।
ਉਹ ਵੀ ਉੱਥੇ ਜਾਂਦਾ ਸਰਵਿਸ ਵੀ।
ਇੰਨੀ ਕਿੰਨਾ ਕੁ ਬਾਈ ਨਾ ਪਾਉਣਾ, ਤਗੜਾ ਫਾਰਮ ਹੈ।
ਹਾਂ ਹਾਂ, ਉਹਨੇ 2000 ਕੁਇੰਟਲ ਪਾਉਣਾ।
ਗਾਇਆਂ ਦੇਖਿਓ ਜੀ, ਰੱਖਿਓ ਗਾਇਆਂ?
ਗਿਆ ਬਹੁਤ ਰੱਖੇ ਵੀ ਵਧੀਆ। ਪੱਖੇ ਲੱਗੇ ਵੇ, ਠੰਡ ਚੜਾਈ ਪਈ ਗਿਆ ਨੂੰ।
ਅੱਛਾ, ਫੁਆਰੇ ਲੱਗੇ ਹੋਏ ਆ।
ਫੁਆਰੇ ਲੱਗੇ ਵੇ।
ਇਹ ਤਾਂ ਵਧੀਆ, ਯਾਨੀ ਆਪਣੇ ਜੋਗਾ ਹੀ ਪਾਉਂਦਾ, ਵੇਚਦਾ ਨਹੀਂ ਹੈਗਾ ਉਹ।
ਹੂੰ। ਨਹੀਂ ਨਹੀਂ, ਆਪਣੇ ਜੋਗਾ ਹੀ। ਦੋ ਟੋਏ ਭਰੇ ਪਏ ਆ, ਇੱਕ ਟੋਆ ਫੇਰ ਭਰਤਾ।
ਮਹਾ ਕਈ ਹੁਣ ਪੰਡਾ ਜਿਹਾ ਬਣਾ ਕੇ ਵੇਚਦੇ ਨਾ।
ਉੱਥੇ ਹੁਣ ਮੈਨੂੰ ਹੋਰ ਬੰਦਾ ਮਿਲਿਆ ਇੱਕ।
ਹਾਂ,
ਉਹ ਕਹਿੰਦਾ ਵੀਰ ਵੀ ਕਿੱਥੇ ਤੇ ਆਉਂਦੇ ਆ? ਮੈਂ ਕਿਹਾ ਵੀ ਇੱਥੇ ਮਾਲਾਮੈਂਟ ਤੇ ਆਉਂਦੇ ਰੋਪੜ ਕੋਲ ਤੇ। ਕਹਿੰਦਾ ਯਾਰ ਮੈਨੂੰ ਵੀ ਚਾਹੀਦਾ 2000 ਕੁਇੰਟਲ, ਕਹਿੰਦਾ ਮੈਨੂੰ ਕਿੱਥੇ ਮਿਲੂਗੀ ਮੱਕੀ?
ਅੱਛਾ।
ਹਾਂ
ਫਿਰ ਆਪਾਂ ਚੱਲ ਕਹਿੰਦੇ ਵੀ ਮੱਕੀ ਜਿਹੜੇ ਹਿਸਾਬ ਨਾਲ ਬੀਜੀ ਵੀ ਹੈ, ਵੀ ਕਿਹੜਾ ਵੱਢੂਗਾ ਨਾ, ਕਿਹੜਾ ਪੂਰੀ ਹੋਣੀ ਹੈ।
ਹਾਂ, ਉਹ ਵੀ 2000 ਕੁਇੰਟਲ। ਉਹ ਬੰਦਾ ਵੀ ਮੈਨੂੰ ਨੰਬਰ, ਆਪਣਾ ਵੀ ਨੰਬਰ ਦੇ ਦਿੱਤਾ ਉਹਨੇ ਮੈਨੂੰ, ਮੇਰਾ ਵੀ ਨੰਬਰ ਲੈ ਲਿਆ। ਕਹਿੰਦਾ ਯਾਰ ਮੈਨੂੰ ਪੁੱਛ ਕੇ ਦੱਸੀਗਾ ਜੇ ਕਿਤੇ ਹੋਈ 2000 ਕੁਇੰਟਲ।
ਅੱਛਾ, ਮੱਕੀ ਹੁਣ ਆਪਣੇ ਤਾਂ ਨਹੀਂ ਦਿਖਦੀ ਉਰੇ ਕਿਤੇ?
ਆਪਣੇ ਦੇ ਹੈ ਨਹੀਂ ਦੇਖਣ ਨੂੰ।
ਆਪਣੇ ਤਾਂ ਹੈ ਨਹੀਂ, ਇੱਧਰ ਨੂੰ ਹੈਗੀ ਹਲੇ ਚਮਕੌਰ ਸਾਹਿਬ ਨੂੰ 2000 ਕੁਆਂਟਲ।
ਹਾਂ। ਨਾ, 2000 ਕੁਇੰਟਲ।
ਆਹੋ, ਫਿਰ ਖਾਸੀ ਚਾਹੀਦੀ ਮੱਕੀ ਉਹਨੂੰ।
20 ਟਰਾਲੇ ਹੋ ਗਏ।
20 ਟਰਾਲੇ ਹੋ ਗਏ। ਅੱਛਾ, ਜਿੱਕਣਾ ਹੁਣ ਇਹ ਲੱਦੀ ਵੀ ਤਾਂ ਗਰਮ ਤਾਂ ਬਹੁਤ ਹੋ ਜਾਂਦੀ, ਪਰ ਉਹਨਾਂ ਨੂੰ ਠੀਕ ਹੈ ਨਾ।
ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਫਿਰ, ਉਹਨਾਂ ਦਾ ਫਿਰ ਵੀ ਗਰਮੇ ਹੋਣੀ ਜਾਂ ਟੋਏ 'ਚ ਪੈ ਗਈ।
ਔਰ ਜਾਂ ਟੋਜ ਦੱਬਣੀ ਹੈ ਫਿਰ ਵੀ ਗੰਦੇ ਉਹ ਦੁਬਾਰਾ ਗਰਮ ਹੋ ਜਾਏ, ਉੱਪਰ ਟਰਾਲਾ ਟਰੂਲਾ ਚੜ੍ਹ ਕੇ ਧੋਂਦੇ ਟਰੈਕਟਰਾਂ ਗੱਲ ਤੋਂ।
ਹਾਂ। ਹਾਂ, ਜੇਸੀਬੀ ਚੱਲਦੀ ਸੀ ਅੱਜ।
ਅੱਛਾ,
ਹਾਂ, ਜੇਸੀਬੀ ਕਹਿੰਦਾ ਤੋਣ ਲੱਗੇ ਵੀ ਜਿੰਨੀ ਤੋਆਈ ਹੋਵੇ ਓਨਾ ਵਧੀਆ।
ਕੋਈ ਵਿੱਚ ਮਸਾਲਾ ਮਸੂਲਾ?
ਉਹ ਤਾਂ ਕੁਛ ਨਹੀਂ ਪਾਉਂਦਾ ਦੇਖੇ ਹਾਲੇ, ਉਹ ਕਹਿੰਦਾ ਦਾਣਾ ਹੀ ਬਹੁਤ ਹੈ, ਮਸਾਲਾ ਕਿਆ ਪਾਉਣਾ।
ਹਾਂ, ਆਹੋ, ਮੱਕੀ ਨੂੰ ਭਾਈ ਦਾਣਾ ਹੀ ਬਹੁਤ ਆ। ਹੁਣ ਚਾਚੇ ਵਾਲੀ ਦੇਖੀ ਮੱਕੀ ਬਹੁਤ ਦਾਣਾ ਦੀ ਤਗੜੇ ਉਕੜੇ, ਪਰ ਦਾਣੇ ਨਾਲ ਤੇ ਹੋਰ ਵੀ ਕੋਈ ਚਾਹੀਦੀ ਆਈਟਮ ਵਿੱਚ ਮਾੜੀ ਮੋਟੀ।
ਹਾਂ ਹਾਂ ਹਾਂ, ਦਾਣਾ ਬਹੁਤ ਹੈ। ਪਤਾ ਨਹੀਂ ਬਾਕੀ ਅੱਗੇ ਪਿੱਛੇ ਪਾਉਂਦੇ ਹੁਣ ਕੁਛ ਪਤਾ ਨਹੀਂ ਵਿੱਚ ਮੈਂ ਤਾਂ।
ਆਹੋ, ਪਾਉਂਦੇ ਹੁਣ ਮਸਾਲੇ ਦੇ ਕੋਈ ਤੈਅ ਹੋਣੀ ਹੈ।
ਚਾਰ ਗੇੜੇ ਲੱਗ ਗਏ, ਤਿੰਨ ਵੜ ਗਿਆ ਅੱਜ।
ਸਰਬਜੀਤ ਮੈਂ ਕਹਿੰਦਾ ਪੰਜਵੇਂ ਨੂੰ ਗਿਆ ਹੋਣਾ, ਇਹਦੇ 6 ਹੋਣੇ ਆ।
ਸਰਬਜੀਤ ਦਾ ਅੱਜ ਪੰਜ ਛੇਵਾਂ ਗੇੜਾ ਗਿਆ।
ਆ 6 ਮੈਂ 7 ਗੇੜੇ ਹੋ ਗਏ ਨੇ, 3 ਕਿੱਲੇ ਚ ਤੇ 7 ਗੇੜੇ ਹੋ ਗਏ।
ਸੱਤ ਗੇੜੇ ਹੋ ਗਏ। ਹਾਂ, ਇਹਦੇ ਸੱਤ ਗੇੜੇ ਹੋ ਗਏ।
ਹਾਂ
ਫਿਰ ਹੋਰ ਨਾ ਇਹ ਵਜਨ ਵੀ 70 ਕੁਇੰਟਲ ਲੈ ਜਾਂਦੇ ਆ, ਮੈਂ ਵਜਨ ਵੀ 100 ਕੁਇੰਟਲ ਜਾਂਦਾ ਰਿਹਾ, ਉਹ ਵੀ ਫਰਕ ਪੈ ਗਿਆ।
ਹਾਂ, ਠੀਕ ਹੈ। ਤੂੰ ਲਏਗਾ ਦੋ ਗੇੜੇ ਇੱਕ ਕਿੱਲੇ ਦੇ।
ਨਾ, ਮੈਂ 3 ਵਿੱਘੇ ਤੇ ਉੱਪਰ ਜਗ੍ਹਾ ਲੈ ਜਾਂਦਾ, 3 ਵਿੱਘੇ ਜਗ੍ਹਾ।
ਅੱਛਾ, ਕਿੰਨੀ ਜਗ੍ਹਾ ਦੀ ਸਾਰੀ ਉਹ?
ਇਹਦੇ ਕੋਲ 2.5 ਕਿੱਲੇ ਦੇ। 2.5 ਕਿੱਲੇ ਮੈਂ ਚਾਰ ਗੇੜਿਆਂ 'ਚ ਲੈ ਗਿਆ।
2.5 ਕਿੱਲੇ। 4 ਕੇ 400 ਹੋਈ ਹੈ 2.5 ਕਿੱਲੇ ਦੀ।
ਹਾਂ, 400 ਹੋਈ ਆ ਬਸ 100 ਤੇ।
ਕਿੰਨੀ ਕਿੱਲੇ ਦੀ ਐਵਰੇਜ ਕਿੰਨੀ ਆਈ?
ਕਿੱਲੇ ਦੀ ਹੁਣ ਲਾ ਲਾ।
150 ਹੋਈ ਹੈ।
ਹਾਂ, ਬਸ ਇੰਨੀ ਕੁ ਆ।
170 ਕਦੇ ਗੇੜ ਚ ਆਉਣੀ ਕਿੱਲੇ ਦੀ, ਇਹ ਤੇ ਫਿਰ ਵੱਧ ਆਈ ਹੈ ਸਰਬਜੀਤ ਨੇ 230 ਤੂੰ ਕੱਢੀ ਹੈ ਕਿੱਲੇ ਦੀ।
400 ਭਾਗ 2.5, ਹਾਂ, 160 ਪੁਆਇੰਟ।
ਹਾਂ, ਇਹਨਾਂ ਦੀ 200 ਦੇ ਉੱਪਰ ਆਈ।
ਹੂੰ। ਅੱਛਾ।
ਇਹਨਾਂ ਦੇ ਵੱਧ ਆਈ ਹੈ।
ਥੋੜੀ ਆਏ ਨਾ, ਜਿਹੜੀ ਇਹ ਮੱਕੀ ਦੀ, ਇਹ ਮੱਕੀ ਵਧੀ ਬਹੁਤ ਤੀ, ਉਹ ਮੱਕੀ ਦਾ ਥੋੜਾ ਕੱਦ ਘੱਟਦਾ ਹਾਂ।
ਉਹ ਕੱਦ ਘਟਦਾ। ਕੱਦ ਘਟਦਾ।
ਕੱਦ ਘਟਦਾ ਥੋੜਾ।
ਹੁਣ ਇਹਨੂੰ ਕੁੱਕੜੇ ਦੋ ਦੋ ਲੱਗੀਆਂ ਹੋਈਆਂ, ਕੁੱਕੜੇ ਤਕੜੇ ਲੱਗੀਆਂ ਹੋਈਆਂ।
ਉਹਨੂੰ ਕੁੱਕੜੀ ਵੀ ਇੱਕ ਤੀ।
ਅੱਛਾ, ਜਿਹੜੀ ਤੁਸੀਂ ਬੀਜੀ ਵੀ ਤੀ, ਇਹ ਵੀ ਤਾਂ ਪਕਾਊ ਨਾਲ ਦੀ ਹੁੰਦੀ।
ਪਕਾਊ ਨਾਲ ਦੀ ਤੀ।
ਬੀਜ ਤਾਂ ਨਹੀਂ ਤਾਂ ਮਾੜਾ ਹੈਗਾ। ਕੁੱਕੜੇ ਮੈਂ ਦੇਖੇ ਕੱਲ ਤਿੰਨ ਦਿਨ ਵੀ ਲੱਗੀਆਂ ਹੋਈਆਂ।
ਹਲੇ ਲੱਗੇ, ਤਿੰਨ ਦਿਨ ਲੱਗ ਜਾਂਦੀਆਂ।
ਹਲੇ ਟਾਈਮ ਲੈਣਾ ਤਾਂ ਇਹਨੇ।
ਟਾਈਮ।
ਮੈਂ ਕਹਿੰਦਾ ਵਧੀਆ ਵਿਕ ਜਾਣੀ ਸੀ, ਜੇਕਰ ਤੁਸੀਂ ਕੱਚੀ ਵੇਚਤੀ ਹੁਣ ਉਹਦੇ ਨਾਲ ਤੇ ਉਹ ਠੀਕ ਸੀ।
ਨਿਬੜ ਗਿਆ ਫਿਰ ਹਲ।
ਉਹ ਨਿਬੜ ਤਾਂ ਗਿਆ, ਹੁਣ ਲਾਉਣ ਤੇ ਜੀਰੀ ਉਹ ਹੈ ਕਿਹੜੇ ਅੱਗੇ ਲੱਗ ਜਾਣੀ ਹੈ। ਜੇ ਹੋਰ ਇਹ 20 ਦਿਨ ਨੂੰ ਗਿਰਦੀ ਜਾਂ ਕੁੱਕੜੀ ਪੂਰੀ ਲੱਗ ਜਾਣੀ ਸੀ।
ਹਾਂ, ਫੇਰ ਲੱਗ ਜਾਣੀ ਸੀ।
ਹਾਂ, ਤੇ ਸਾਹਮਣੇ ਆਪਾਂ ਨੂੰ ਆਏ ਦਾ ਵੀ ਖਾਣੀ ਵਿਕਣੀ ਨਹੀਂ ਹੈਗੀ ਆ, ਤੇ ਹੁਣ ਨੰਬਰ ਮੰਗਦਾ ਹੀ ਅਗਲਾ।
ਨਾ ਮੰਗਦੇ ਬੰਦਾ ਮੈਨੂੰ ਯਾਰ, ਆਹ ਦੇਖ ਨੰਬਰ ਦਿੱਤਾ ਉਹਨੇ ਮੈਨੂੰ ਸਪੈਸ਼ਲ।
ਮੈਂ ਉਹੀ ਕਹਿੰਦਾ।
ਕਹਿੰਦਾ ਮੇਰਾ ਨੰਬਰ ਵੀ ਲੈ ਲੈ, ਤੂੰ ਵੀ ਦੇ ਦੇ, ਕਹਿੰਦਾ ਯਾਰ ਪਤਾ ਕਰੀਂ, ਕਹਿੰਦਾ ਜੇ 2000 ਕੁਇੰਟਲ ਮਿਲ ਜਾਵੇ।
ਕੱਲ ਦੁਬਾਰਾ ਮੈਂ ਦੇਖਿਆ 10 ਕੁ ਵਜੇ ਆਏ ਆ, ਮਹਲਾ ਜੇ ਇੱਕੇ ਭਰੂਗਾ, ਮੈਂ ਤਿੰਨੇ ਗੱਡੀਆਂ ਭਰ ਕੇ ਉਹਨਾਂ ਨੇ ਵਿਹਲੇ ਕਰਤੇ।
ਹਾਂ, ਰਾਤ ਮੈਂ ਜਦ ਤੇਰੇ ਕੋਲ ਗਿਆ ਦੌਰੇ ਤੇ, ਇੱਕ ਗੱਡੀ ਜੱਜ ਖਾ ਕੇ ਆਇਆ ਮੈਂ 8 ਵਜੇ, 8:30, ਇੱਕ ਫਿਰ 9:45 ਵਜੇ ਗੱਡੀ ਚਖਾ ਕੇ ਆਇਆ ਜਾ ਕੇ।
ਹਾਂ, ਹਾਂ। ਬੱਲੇ ਬੱਲੇ, ਉਹ ਕਹਿੰਦਾ ਉੱਥੇ ਬਹਿ ਜੀ ਲੈ।
ਹਾਂ।
ਕਹਿੰਦਾ ਗੱਡੀ ਦੂਈ ਗੱਲ ਆ ਜੀ, ਉੱਥੇ ਬਹਿ ਜੀ। ਵੀ ਇੱਕ ਹੁਣ ਹੈ ਉਹ ਬਾਈ ਮੱਕੀ ਦਾ ਜਿਹੜਾ ਅਸੀਂ ਕਹਿੰਦੇ ਨਾ ਵੀ ਵਿਕਣੀ ਨਹੀਂ ਹੈਗੀ, ਸਭ ਕੁਝ ਵਿਕਦਾ ਵੀ ਸਹੀ ਰੇਟ ਵੀ ਕੋਈ।
ਖਾਸਾ ਵਜਨ ਲੈ ਜਾਂਦੀ ਹੈ।
ਹਾਂ।
31 ਕੁਇੰਟਲ ਹੋਇਆ ਰਾਤ ਜਿਹੜੀ ਵੱਧ ਵਾਲੀ ਗੱਡੀ ਗਈ ਹੈ।
ਬਹੁਤ ਵਜਨ ਹੈ ਯਾਰ ਮੱਕੀ ਦਾ।
ਹਾਂ।
ਵੀ ਤੇਰਾ ਦੇਖ ਲੈ ਸਭ ਵਿਕ ਗਈ, ਕੱਚੀ ਪੱਕੀ, ਜੇ ਪੱਕੀ ਵਿਕ ਗਈ, ਕੱਚੀ
ਹਾਲੇ ਵੀ ਪੁੱਛਦੇ ਆ ਲੋਕ।
ਅੱਛਾ, ਜੇ ਇਹਨੂੰ ਪਕਾ ਲੈ, ਪਕਾ ਕੇ ਜੇ ਦਾਣਾ ਕੱਢ ਕੇ ਵੇਚ, ਉਹ ਵੀ ਕਰ ਦਿੰਦੀ ਟਾਈਮ।
ਵਧੀਆ।
ਜਿੰਨੇ ਜੇ ਆਪਾਂ 10 ਦਿਨ ਕੱਢ ਲੈ ਰੱਖ ਲਈ ਨਾ, ਖੇਚਲ ਥੋੜੀ ਹੋਰ ਗੱਲ ਆ, ਉਹਨਾਂ ਕੁ ਖਰਚਾ ਕੱਢ ਜਾਂਦੀ ਹੋਰ।
ਹਾਂ।
ਪਾਣੀ ਕੱਲ ਲੱਗਿਆ ਤਾਂ ਇਹਨੂੰ, ਅੱਜ ਵਿੱਚ ਘੁੰਮ ਹੁੰਦਾ। ਬਹੁਤ ਵਧੀਆ। ਅੱਜ ਮੀਂਹ ਵੀ ਪੈ ਲਿਆ ਵੈਸੇ ਸਾਡੇ, ਚਲੋ ਮੀਂਹ ਹਿਸਾਬ ਦਾ ਤਾਂ। ਅੱਗੇ ਮੂੰਗੀ ਅਸੀਂ ਥੋੜੀ ਜਿਹੀ ਆਲੂਆਂ ਵਾਲੀ ਜਗ੍ਹਾ 'ਚ ਲਾਇਆ ਕਰਦੇ ਤੇ ਪਾਣੀ ਉਹਨੂੰ ਤਾਂ ਬਥੇਰਾ ਲੱਗਦਾ ਤਾ। ਵੀ ਹੁਣ ਮਾਹਾਂ ਦਾ ਦੇਖਦੇ ਰਿਜ਼ਲਟ ਕਿਆ ਹੈ, ਮੂੰਗੀ ਤਾਂ ਅਸੀਂ ਪਾਣੀ ਲਾਉਂਦੇ ਰਹੇ, ਪਰ ਫਲੀ ਬਥੇਰੀ ਲੱਗਦੀ ਆਉਂਦੀ। ਆ ਦੇਖੋ ਸਭ ਆਈ ਫਲੀ, ਮੈਂ ਕਹਿੰਦਾ ਵੀ ਚੱਲ ਪਊਗੀ 5-4 ਦਿਨ ਤੱਕ ਇਹਦੀ ਤੜਾਈ। ਇਹ ਜਿਹੜੀ ਆਪਾਂ ਨੂੰ ਤੋੜਨੀ ਪੈਣੀ ਹੈ। ਕਈ ਵਾਰ ਦੇਖਿਆ ਮੂੰਗੀ ਵੀ ਅਗਲਾ ਵੱਢਦੇ ਤਾਂ ਇਕੱਠੀ ਹੁੰਦੇ ਭਲਾ, ਪਰ ਆਪਾਂ ਤੋੜੀ ਜਾਣੀ ਹੈ ਹਰ ਰੋਜ਼ ਕਿਲੋ 2 ਕਿਲੋ ਵੀ ਟੁੱਟੀ ਗਈ, 5-7 ਦਿਨ ਵਿੱਚ 15-16 ਕਿਲੋ ਹੋ ਜਾਣੀ ਹੈ। ਬਾਕੀ ਝਾੜ ਦੇਖਾਂਗੇ ਹੁਣ ਬੂਟਿਆਂ ਦੇ ਕਰਕੇ ਕਿਵੇਂ ਆਉਂਦਾ, ਉਹ ਆਪਾਂ ਸਾਰਾ ਦੱਸਾਂਗੇ ਵੀਡੀਓ ਦੇ ਵਿੱਚ। ਫਿਰ ਗਾਹਾਂ ਵਾਸਤੇ ਚੀਜ਼ ਦਾ ਪਤਾ ਲੱਗ ਜੂਗਾ। ਇੱਕ ਇਹਦਾ ਹੁਣ ਆਪਾਂ ਨੂੰ ਬਾਜਰੇ ਦਾ ਪਤਾ ਹੀ, ਬਾਜਰਾ ਤਾਂ ਜਿਹੜਾ 600 ਰੁਪਏ ਕਿਲੋ ਵਾਲਾ ਹੋ ਜਾਂਦਾ ਵਧੀਆ। ਵੀ ਦੂਏ ਪਾਸੇ ਕਣਕ ਔਰ ਸਰੋਂ, ਕਣਕ ਵੀ ਚਲੋ ਵਧੀਆ ਹੋ ਜਾਂਦੀ, ਕਣਕ ਥੋੜਾ ਜਿਹਾ ਖਰਚਾ ਵੱਧ ਆ ਜਾਂਦਾ ਲੇਬਰ ਲੂਬਰ ਦਾ ਵਿੱਚ ਸੈਸ਼ੇ ਕੱਢਣ ਦਾ, ਸਰੋਂ ਪਰ ਥੋੜਾ ਜਿਹਾ ਘੱਟ ਆ ਜਾਂਦਾ। ਚੀਜ਼ਾਂ ਦੋਵੇਂ ਬਰਾਬਰ ਨਿਕਲਦੀਆਂ। ਵੀ ਇਹਦੇ ਵਿੱਚ ਆਪਾਂ ਕਹਿੰਦੇ ਵੀ ਇੱਕ ਇਹੀ ਬਾਜਰਾ ਹੀ ਹੁੰਦਾ ਬੂਟਿਆਂ 'ਚ, ਹੋਰ ਕੱਖ ਕੰਡਾ ਚਰੀ ਜੇ ਬੀਜ ਲਓ ਆਪਾਂ, ਚਰੀ ਨਹੀਂ ਹੁੰਦੀ ਇਹਦੇ 'ਚ, ਨਾ ਮੱਕੀ ਹੋਣੀ ਆ, ਮੱਕੀ ਜਿਹੜੀ ਹੋ ਜਾਣੀ ਆ ਬਰੀਕ ਬਰੀਕ ਹੀ ਰਹਿ ਜਾਂਦੀ ਹੈ, ਜਾਨ ਵਜਨ ਨਹੀਂ ਹੈਗਾ ਉਹਦੇ 'ਚ। ਬਾਕੀ ਇਹਦਾ ਦੇਖਦੇ ਰਿਜ਼ਲਟ ਐਤਕੀ ਮਾਹਾਂਦਾਰ ਮੂੰਗੀ ਦਾ ਕਿਵੇਂ ਆਉਂਦਾ, ਆਪਾਂ ਸਾਰਾ ਦੱਸਾਂਗੇ। ਹੁਣ ਜਿਹੜਾ ਹਿਸਾਬ ਹੈ ਮੂੰਗੀ ਨੂੰ ਫਲ ਆਇਆ ਵਾ, ਬਥੇਰੀ ਫਲੀ ਆਈ ਵੀ ਆ, ਵੀ ਮੇਰੇ ਹਿਸਾਬ ਨਾਲ ਸੋਹਣੀ ਹੋ ਜਾਣੀ ਹੈ, ਫਲੀ ਭਰੀ ਵੀ ਹੈਗੀ ਆ। ਬਾਕੀ ਹੁਣ ਟਾਈਮ ਦਾ ਪਤਾ ਲੱਗੂਗਾ। ਫਲ ਮਾਹਾਂ ਨੂੰ ਵੀ ਬਥੇਰਾ ਹੈ, ਫੁੱਲ ਦੇਖੋ ਸਾਰਾ ਦਿਖਦਾ ਐਨ।
ਬਾਕੀ ਹੁਣ ਫਲੀ ਪਏ ਹੋਏ ਆ, ਮਹਾਂ ਨੂੰ ਹਲੇ ਫਲੀ ਨਹੀਂ ਪਈ ਹੈਗੀ। ਵਿੱਚ ਘੱਟ, ਜਾਣੀ ਸਾਈਡਾਂ ਪਰ ਹਲੇ ਹੈਗੀ ਫਲੀ ਮਾੜੀ ਮੋਟੀ। ਹਾਂ, ਤਾਂ ਹੁਣ ਅਗਲੇ ਨੇ ਫਸਲ ਦੇ ਹਿਸਾਬ ਨਾਲ ਰੱਖੇ ਵੀ ਹੈਗੇ ਆ। ਹੁਣ ਇਹਨਾਂ ਬੂਟਿਆਂ 'ਚ ਬੀਜਿਆ ਵੀ ਨਹੀਂ ਕੁਛ ਵੀ ਹੈਗਾ, ਵੀ ਇੱਕਣੇ ਗਾਹਾਂ ਬੀਜੇ ਕਣਕ ਹੋਣੀ ਹੈ। ਜਿਹੜਾ ਗੰਨਾ ਹੈ, ਗੰਨਾ ਪਹਿਲੇ ਸਾਲ ਪੂਰਾ ਹੋ ਜਾਂਦਾ, ਦੂਏ ਸਾਲ ਫਿਰ ਮੁੰਡਾ ਦਬ ਜਾਂਦਾ ਉਹਦੇ ਵਿੱਚ। ਆ ਫਿਰ ਬੀਜੇ ਹੀ ਗੰਨਾ ਦੂਏ ਸਾਲ ਇਹਦੇ ਵਿੱਚ ਨਾ, ਦੂਏ ਸਾਲ ਵਾਲੇ ਮੁੰਡੇ 'ਚ ਲਾਵੇ ਗੰਨਾ, ਫਿਰ ਗੰਨਾ 2 ਸਾਲ ਵਧੀਆ ਨਿਕਲ ਜਾਂਦਾ। ਪਰ ਹੁਣ ਆਹ ਚੀਜ਼ ਆਪਣੇ ਚਾਵਲ ਦੀ ਜਾਂਦੀ ਹੈ। ਬਾਜਰਾ ਹਲੇ ਅੱਜ ਰੇਹ ਗੇਰਨਾ, ਅੱਜ ਮੀਂਹ ਫੇਰ ਪੈ ਲਿਆ। ਹੁਣ ਕੱਲ੍ਹ ਪਰ ਚਲੀ ਗਿਆ ਕੰਮ, ਕੱਲ੍ਹ ਨੂੰ ਦੇਖਾਂਗੇ ਹੁਣ ਇਹਦੇ 'ਚ। ਮੀਂਹ ਇਹ ਜਿਹੜਾ ਇਹ ਪਿਆ ਰੇਹ ਵਰਗਾ ਹੀ ਲੱਗਦਾ, ਕਿਉਂ ਮੀਂਹ ਪਿਆ ਹਿਸਾਬ ਦਾ 45 ਚੱਲ ਜਾ, ਇੰਨਾ ਕੁ ਖੇਤ ਆਪਣਾ ਬੱਤ ਆਇਆ ਵਾ ਤਾਂ ਇਹ। ਬਾਕੀ ਆਪਾਂ ਨੂੰ ਤਾਂ ਜ਼ਿਆਦਾ ਬੂਟਿਆਂ ਕਰਕੇ ਆ, ਬਹੁਤ ਵੀਰਾਂ ਦੇ ਕਮੈਂਟ ਵੀ ਆਉਂਦੇ, ਕਹਿੰਦੇ ਮਾਸੜ ਬੂਟੇ ਬਹੁਤ ਵਧੀਆ, ਇੱਕ ਨੰਬਰ ਹੈ। ਬੂਟੇ ਸਾਡੇ ਧਰਤੀ ਫੜਦੀ ਹੋਈ ਇੱਕ ਨੇ ਜੀ। ਹਾਂ ਦੇਖੋ, ਆਹ ਗੰਨੇ 'ਚ ਲੱਗੇ ਬੂਟੇ, ਜਿੱਧਰ ਨੂੰ ਦੇਖ ਲਓ ਬੂਟੇ ਹੀ ਆ, ਉਹ ਹਨੇਰਾ ਕਰਿਆ ਬੂਟੇ ਨੇ। ਉਹ ਬੂਟੇ ਧਿੰਦੇ ਵਾਲੇ ਆ, ਬਹੁਤ ਕੰਮ ਦੇ ਬੂਟੇ ਚੱਲੇ ਦੇ ਵੀ। ਇਹ ਐਤਕੀਂ ਸਮਝ ਲਓ ਪਟਾ ਹੋ ਜਾਣੇ। ਵੀ 4 ਸਾਲ ਦਾ ਕੁਛ ਨਹੀਂ ਪਤਾ ਲੱਗਦਾ ਹੈਗਾ, ਕਦ ਘੜੀ 'ਚ 4 ਸਾਲ ਲੰਘਦੇ ਨੇ। ਹੁਣ ਤਾਂ ਸਾਲਾਂ ਦਾ ਪਤਾ ਨਹੀਂ ਲੱਗਦਾ ਹੈਗਾ, ਮਹੀਨਿਆਂ ਵਾਂਗੂ ਸਾਲ ਲੰਘਦੇ ਆ। ਜਿੱਧਰ ਨੂੰ ਦੇਖ ਲਓ ਬੂਟੇ ਹੀ ਆ। ਇਹਦਾ ਕੱਲਾ ਬੂਟਾ ਖੜਾ, ਇਹਨਾਂ ਦਾ ਖੜਾ, ਮੈਂ ਕਹਿੰਦਾ ਵੀ ਛੇ ਸੱਤ ਭਰੀਆਂ ਤਾਂ ਬਾਲਣ ਦੀਆਂ ਇਹਦੇ ਪਰ। ਦੂਏ ਸਾਲ ਫਿਰ ਐਂ ਗੰਨਾ ਡਾਊਨ ਹੋ ਜਾਂਦਾ ਆ, ਫਿਰ ਮਿਹਨਤ ਕਰਨੀ ਪੈਂਦੀ ਜ਼ਿਆਦਾ। ਫਿਰ ਮਿਹਨਤ ਸਮਝ ਲਓ ਵੀ ਖਰਚਾ ਗੰਨੇ ਪਰ ਹੋਊਗਾ, ਜਿਹੜਾ ਫਸਲ ਬੂਟਿਆਂ ਨੂੰ ਦੱਸਦੀ ਲੱਗੀ ਉਹ। ਪਰ ਇਹਨਾਂ ਨੇ ਨੇਤਰਾਂ ਥੋੜ੍ਹਾ ਜਿਹਾ ਘਟਾਇਆ ਵਾ ਤਾਂ ਕੰਮ, ਇਹਦੇ ਨਾਲ ਤਾਂ ਬੂਟੇ ਆਪਣੇ ਵਾਲੇ ਸਮਝ ਲਓ ਉੱਧਰ ਉਹ ਹੈ ਵਧੀਆ ਖੜੇ ਆ। ਇਹਦੇ ਜਣੀ ਫਸਲ ਹੋ ਜਾਂਦੀ ਆ, ਫਸਲ ਦਾ ਵਜਨ ਟੁੱਟ ਜਾਂਦਾ, ਵਜਨ 'ਚ ਹੌਲੀ ਹੋ ਜਾਂਦੀ ਥੋੜ੍ਹੀ ਜਿਹੀ। ਹੁਣ ਆਹ ਗੰਨਾ ਕੁਛ ਨਾ ਕੁਛ ਤਾਂ ਹੋ ਜਾਣਾ, ਪਰ ਵਜਨ ਘਟਾ ਦੇਣਾ ਨੇ। ਜਿਹੜਾ ਬਾਜਰਾ, ਬਾਜਰੇ ਨਾਲ ਵਜਨ ਦੇ ਦੇਣਾ, ਬਾਜਰਾ ਥੋੜ੍ਹਾ ਜਿਹਾ ਬੂਟੇ ਨੂੰ ਮਾਰ ਕਰਦਾ, ਤਾਕਤ ਖੇਤ ਦੀ ਖਿੱਚਦਾ, ਬੂਟੇ ਨੂੰ ਡਾਊਨ ਕਰਦਾ, ਬੂਟੇ ਨੂੰ ਵਧਣ ਫੁੱਲਣ ਨਹੀਂ ਦਿੰਦਾ ਹੈਗਾ। ਬੂਟੇ ਆਪਣੇ ਵਾਲੇ ਪਿਛਲੇ ਸਾਲ ਤਕੜੇ ਹੋ ਜਾਂਦੇ ਥੋੜ੍ਹੇ ਜਿਹੇ, ਬਾਜਰੇ ਨੇ ਵੀ ਦਬਾਏ। ਇੱਕ ਨਾ ਜੀ, ਤਾਂ ਕਰਕੇ ਸਾਡੇ ਹਰੇਕ ਬੂਟੇ ਨੂੰ ਪੈਂਦਾ ਇੱਧਰ। ਕਿਉਂ ਫਸਲ ਵਿੱਚ ਕੱਢ ਲੈਂਦਾ ਅਗਲਾ, 2 ਸਾਲ ਤਾਂ ਪੂਰੀ ਨਿਕਲ ਆਉਂਦੀ, 3 ਸਾਲ, ਇੱਕ ਅੱਧੇ ਸਾਲ ਇੱਕ ਦੋ ਫਸਲਾਂ ਡਾਊਨ ਹੁੰਦੀਆਂ। ਪਰ ਐਤਕੀਂ ਕਣਕ ਬਹੁਤ ਕੰਮ ਦੀ ਹੋਈ ਸਾਰਿਆਂ ਦੇ ਬੂਟਿਆਂ ਵਿੱਚ। ਜਿਹਨੂੰ ਵੀ ਪੁੱਛ ਲਓ, ਅਗਲਾ ਕਹਿੰਦਾ ਬੂਟੇ ਸਾਡੇ ਇੰਨੀ ਹੋਈ ਹੈ, ਸਾਫ਼ ਖੇਤ 'ਚ ਘੱਟ ਨਿਕਲੀ ਹਲੇ ਵੀ, ਇੱਕਣ ਦਾ ਚੱਕਰ ਹੈ। ਚਲੋ ਠੀਕ ਹੈ ਜੀ, ਬਾਕੀ ਭਾਈ ਆਪਣੇ ਆਪਣੇ ਇਲਾਕੇ ਦਾ ਹੁੰਦਾ, ਕਿਸੇ ਹੁਣ ਇਲਾਕੇ 'ਚ ਸਫੈਦਾ ਹੀ ਚੱਲਦਾ, ਕਿਸੇ 'ਚ ਬੂਟੇ ਪਾਪੂਲਰ ਦਾ, ਕਿਤੇ ਕੋਈ ਦੋ ਹੀ ਚੀਜ਼ਾਂ ਚੱਲਦੀਆਂ। ਬਹੁਤ ਦੇਖਿਆ ਇੱਧਰ ਬਠਿੰਡੇ ਕਿਨੂੰ ਖਾਲੀ ਏਰੀਆ ਪਏ ਆ, ਪਹਾੜੀ ਕਿੱਕਰੇ ਖੜੀ ਉਧਰ ਨੂੰ ਬਹੁਤ। ਸਾਡੇ ਹੁਣ ਦੇਖਣ ਨੂੰ ਵੀ ਨਹੀਂ ਹੈਗੇ, ਸਾਡੇ ਨਦੀਆਂ ਵਿੱਚ ਹੁੰਦੀ ਜਾਲ ਦਾਲੇ, ਉਹ ਵੀ ਨਹੀਂ ਹੈਗੀ। ਵੀ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।